ਪੰਜਾਬ ਫੂਡ ਕਮਿਸ਼ਨ ਸਾਡਾ ਜੋ ਹੈ, ਇਸ ਦਾ ਜਿਹੜਾ ਅਸੀਂ ਮੈਂਬਰਸ ਹਾਂ ਚਾਰ, ਤੇ ਅਸੀਂ ਸਾਰਿਆਂ ਦੇ ਆਪਣੇ ਆਪਣੇ ਜ਼ਿਲ੍ਹੇ ਜੋ ਹੈ ਆਪਣੇ ਆਪਣੇ ਵੰਡੇ ਹੋਏ, ਤੇ ਮੈਨੂੰ ਬੜਾ ਸੁਭਾਗ ਮਿਲਿਆ ਕਿ ਮੈਂ ਫਤਿਹਗੜ੍ਹ ਸਾਹਿਬ ਮੇਰੇ ਕੋਲ ਆਇਆ। ਬਹੁਤ ਅੱਛਾ ਲੱਗਿਆ ਆ ਕੇ। ਮੈਂ ਇੱਥੇ ਬੜੀ ਆਭਾਰੀ ਹਾਂ ਸਭ ਦੀ ਜੋ ਮੇਰੇ ਨਾਲ ਅੱਜ ਹੈਗੇ। ਇਹਨਾਂ ਨੇ ਮੈਨੂੰ ਅੰਦਰ ਦੇ ਪਿੰਡ ਵੀ ਦਿਖਾਏ ਜਿਹੜੇ ਕਿ ਬੜੇ ਡੀਪ ਜਾ ਕੇ ਸੀ। ਮੈਂ ਇੱਥੇ ਦੀ ਮੈਨੇਜਮੈਂਟ ਦੇਖ ਕੇ ਸਾਰਾ ਕੁਝ ਬਹੁਤ ਅੱਛਾ ਲੱਗਿਆ। ਇੰਨੇ ਬਰਸਾਤੀ ਮੌਸਮ ਵਿੱਚ ਵੀ ਬੱਚੇ ਬੜੀ ਸੋਹਣੀ ਤਰ੍ਹਾਂ ਮਿਡ ਡੇ ਮੀਲ ਖਾ ਰਹੇ ਸੀ ਤੇ ਹਾਈਜੀਨ ਤਰੀਕੇ ਨਾਲ ਖਾ ਰਹੇ ਸੀ। ਆਂਗਣਵਾੜੀਆਂ ਵੀ ਵਿਜ਼ਿਟ ਕੀਤੀਆਂ, ਉਹਨਾਂ ਵਿੱਚ ਵੀ ਬਹੁਤ ਚੰਗਾ ਲੱਗਿਆ। ਰਜਿਸਟਰ ਮੇਨਟੇਨਡ ਹੈ, ਹਾਈਜੀਨ ਮੇਨਟੇਨਡ ਹੈ ਤੇ ਖਾਣਾ ਬੜਾ ਠੀਕ ਲੱਗਿਆ। ਕੋਈ ਵੀ ਮਤਲਬ ਮੁਸ਼ਕਿਲ ਨਹੀਂ ਲੱਗੀ ਦੇਖ ਕੇ ਕਿ ਬੱਚਿਆਂ ਨਾਲ ਗੱਲ ਵੀ ਕੀਤੀ, ਬੱਚਿਆਂ ਨੂੰ ਪੁੱਛਿਆ ਵੀ ਸੀ, ਬੱਚੇ ਬਹੁਤ ਖੁਸ਼ ਸੀ ਆਪਣੇ ਖਾਣੇ ਤੋਂ। ਤੁਹਾਡੇ ਸਭ ਦੀ ਕੋਆਪਰੇਸ਼ਨ ਰਵੇ, ਸਾਰੇ ਅਸੀਂ ਵੀ ਜੋ ਕੁਝ ਹੋ ਸਕੇ ਇੰਪਰੂਵਮੈਂਟ ਵਿੱਚ ਲੱਗੇ ਰਵਾਂਗੇ। ਸ਼ੁਕਰੀਆ। ਪੰਜਾਬ ਫੂਡ ਕਮਿਸ਼ਨ ਸਾਡਾ ਜੋ ਹੈ, ਇਸ ਦਾ ਜਿਹੜਾ ਅਸੀਂ ਮੈਂਬਰਸ ਹਾਂ ਚਾਰ, ਤੇ ਅਸੀਂ ਸਾਰਿਆਂ ਦੇ ਆਪਣੇ ਆਪਣੇ ਜ਼ਿਲ੍ਹੇ ਜੋ ਹੈ ਆਪਣੇ ਆਪਣੇ ਵੰਡੇ ਹੋਏ, ਤੇ ਮੈਨੂੰ ਬੜਾ ਸੁਭਾਗ ਮਿਲਿਆ ਕਿ ਮੈਂ ਫਤਿਹਗੜ੍ਹ ਸਾਹਿਬ ਮੇਰੇ ਕੋਲ ਆਇਆ। ਬਹੁਤ ਅੱਛਾ ਲੱਗਿਆ ਆ ਕੇ। ਮੈਂ ਇੱਥੇ ਬੜੀ ਆਭਾਰੀ ਹਾਂ ਸਭ ਦੀ ਜੋ ਮੇਰੇ ਨਾਲ ਅੱਜ ਹੈਗੇ। ਇਹਨਾਂ ਨੇ ਮੈਨੂੰ ਅੰਦਰ ਦੇ ਪਿੰਡ ਵੀ ਦਿਖਾਏ ਜਿਹੜੇ ਕਿ ਬੜੇ ਡੀਪ ਜਾ ਕੇ ਸੀ। ਮੈਂ ਇੱਥੇ ਦੀ ਮੈਨੇਜਮੈਂਟ ਦੇਖ ਕੇ ਸਾਰਾ ਕੁਝ ਬਹੁਤ ਅੱਛਾ ਲੱਗਿਆ। ਇੰਨੇ ਬਰਸਾਤੀ ਮੌਸਮ ਵਿੱਚ ਵੀ ਬੱਚੇ ਬੜੀ ਸੋਹਣੀ ਤਰ੍ਹਾਂ ਮਿਡ ਡੇ ਮੀਲ ਖਾ ਰਹੇ ਸੀ ਤੇ ਹਾਈਜੀਨ ਤਰੀਕੇ ਨਾਲ ਖਾ ਰਹੇ ਸੀ। ਆਂਗਣਵਾੜੀਆਂ ਵੀ ਵਿਜ਼ਿਟ ਕੀਤੀਆਂ, ਉਹਨਾਂ ਵਿੱਚ ਵੀ ਬਹੁਤ ਚੰਗਾ ਲੱਗਿਆ। ਰਜਿਸਟਰ ਮੇਨਟੇਨਡ ਹੈ, ਹਾਈਜੀਨ ਮੇਨਟੇਨਡ ਹੈ ਤੇ ਖਾਣਾ ਬੜਾ ਠੀਕ ਲੱਗਿਆ। ਕੋਈ ਵੀ ਮਤਲਬ ਮੁਸ਼ਕਿਲ ਨਹੀਂ ਲੱਗੀ ਦੇਖ ਕੇ ਕਿ ਬੱਚਿਆਂ ਨਾਲ ਗੱਲ ਵੀ ਕੀਤੀ, ਬੱਚਿਆਂ ਨੂੰ ਪੁੱਛਿਆ ਵੀ ਸੀ, ਬੱਚੇ ਬਹੁਤ ਖੁਸ਼ ਸੀ ਆਪਣੇ ਖਾਣੇ ਤੋਂ। ਤੁਹਾਡੇ ਸਭ ਦੀ ਕੋਆਪਰੇਸ਼ਨ ਰਵੇ, ਸਾਰੇ ਅਸੀਂ ਵੀ ਜੋ ਕੁਝ ਹੋ ਸਕੇ ਇੰਪਰੂਵਮੈਂਟ ਵਿੱਚ ਲੱਗੇ ਰਵਾਂਗੇ। ਸ਼ੁਕਰੀਆ।